ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨੂੰ ਲਾ ਕੇ ਜ਼ਿਲ੍ਹੇ ਵਿੱਚ ਭੇਜ ਕੇ ਪ੍ਰੈਸ ਕਾਨਫਰੰਸ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਜੀਤ ਸਿੰਘ ਜੀ ਰਾਣਾ, ਐਕਸ ਮਿਨਿਸਟਰ ਪੰਜਾਬ, ਜਿਨ੍ਹਾਂ ਨੂੰ ਮੋਗਾ ਡਿਸਟ੍ਰਿਕਟ ਦੇ ਵਿੱਚ ਪ੍ਰੈਸ ਕਾਨਫਰੰਸ ਲਈ ਭੇਜਿਆ। ਪਹਿਲਾਂ ਉਹਨਾਂ ਨੂੰ ਮੈਂ ਮੋਗਾ ਪਹੁੰਚਣ ਤੇ ਸਮੁੱਚੀ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਤੇ ਸਾਰੇ ਲੀਡਰ ਸਾਹਿਬਾਨਾਂ ਵੱਲੋਂ welcome ਕਰਦਾ, ਜੀ ਆਇਆਂ ਕਹਿੰਦਾ। ਔਰ ਜਿਹੜੀ ਅਗਲਾ ਪ੍ਰੋਗਰਾਮ ਹੈ, ਜੋ ਪਾਰਟੀ ਦੇ ਜਿਹੜੀ ਪ੍ਰੋਗਰਾਮ ਰਾਣਾ ਸਾਹਿਬ ਲੈ ਕੇ ਆਏ ਨੇ, ਉਹ ਤੁਹਾਨੂੰ ਦੱਸਣਗੇ। ਮੈਂ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਸੰਬੋਧਨ ਕਰਨ। Welcome ਜੀ ਰਾਣਾ।
ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਵੀਰੋ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਥੋੜਾ ਲੇਟ ਹੋ ਗਿਆ। ਉਹਦੇ ਕਾਰਨ ਦੋ ਸੀ, ਇੱਕ ਤਾਂ ਯਾਰ ਬੁਖਾਰ ਚੜ੍ਹ ਗਿਆ ਰਾਤ, ਜ਼ੁਕਾਮ ਵੀ ਹੋ ਗਿਆ, ਤੇ ਦੂਜਾ ਥੋੜੀ ਜਿਹੀ ਧੁੰਦ ਜ਼ਿਆਦਾ ਸੀ। ਅੱਜ ਭਾਰਤ ਸਰਕਾਰ ਦੇ ਉਲਟ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹੜਾ ਉਹਨਾਂ ਨੇ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਲਿਖ ਦਿੱਤਾ। ਮੈਂ ਸਮਝਦਾ ਖਾਲੀ ਨਾਮ ਨਹੀਂ ਬਦਲਿਆ, ਇਹਦੇ ਜਿਹੜੇ ਸਾਡੇ ਰਾਈਟ ਸਟੇਟਸ ਦੇ ਆ, ਉਹਨਾਂ ਨੂੰ ਢਾਹ ਲਾਈ ਆ। ਇਹ ਆਟੋਨਮੀ ਜਿਹੜੀ ਆ, ਇਹ ਸਾਡੀ ਹੁੰਦੀ ਆ ਸਟੇਟ ਦੀ, ਉਹਨਾਂ ਨੇ ਸੈਂਟਰਲਾਈਜ਼ ਕਰ ਦਿੱਤਾ। ਉਹਦੇ ਮੁੱਖ ਤੌਰ ਦੇ ਉੱਤੇ ਪਹਿਲੀ ਗੱਲ ਤੇ ਕਿ ਬਈ ਇਹ ਜਿਹੜੀ ਸਕੀਮ ਸੀ ਮਨਰੇਗਾ ਦੀ, ਇਹ 2004 ਤੋਂ 2009 ਵਾਲੀ ਜਿਹੜੀ ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਦੀ ਸੀ, ਇਸ ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਇਹ ਪ੍ਰੋਜੈਕਟ ਸੀ, ਜਿਨ੍ਹਾਂ ਨੇ ਸੁਪਨਾ ਬਹੁਤ ਦੇਰ ਪਹਿਲਾਂ ਲਿਆ ਸੀ। ਤੇ 2006 ਦੇ ਵਿੱਚ ਇਹ ਲਾਅ ਬਣਿਆ, ਬਿੱਲ ਪਾਸ ਹੋਇਆ, ਲਾਅ ਬਣਿਆ ਤੇ ਸਟੇਟਸ ਨੇ ਇਹਦਾ ਫਾਇਦਾ ਚੱਕਿਆ। ਇਹਦੇ ਵਿੱਚ ਸਟੇਟ ਦੇ ਉੱਤੇ ਬਰਡਨ ਕੋਈ ਨਹੀਂ ਸੀ। ਸਟੇਟ 10% ਆਪਣਾ ਹਿੱਸਾ ਪਾਉਂਦੀ ਸੀ ਇਸ ਸਕੀਮ ਦੇ ਵਿੱਚ ਤੇ 90 ਪੈਸੇ ਭਾਰਤ ਸਰਕਾਰ ਫੰਡਿੰਗ ਕਰਦੀ ਸੀ ਇਸ ਸਕੀਮ ਨੂੰ। ਅੱਜ ਇਹ ਔਰ ਸਟੇਟਸ ਦੇ ਹੱਕ 'ਚ ਸੀ ਇਹ। ਸਟੇਟ ਆਪਣੀ ਮਰਜ਼ੀ ਨਾਲ ਪ੍ਰੋਜੈਕਟ ਬਣਾਵੇ, ਸਟੇਟ ਨੂੰ ਆਟੋਨਮੀ ਸੀ। ਅੱਜ ਉਹ ਆਟੋਨਮੀ ਖਤਮ ਹੋ ਕੇ ਸੈਂਟਰਲਾਈਜ਼ਡ ਸਕੀਮ ਬਣ ਕੇ ਰਹਿ ਗਈ ਆ। ਔਰ ਇਹਦੇ ਵਿੱਚ 100 ਦਿਨ ਦੀ ਗਰੰਟੀ ਦੀ ਸਕੀਮ ਸੀ ਔਰ ਉਹਨੂੰ ਵਧਾ ਕੇ ਅੱਜ ਇਹਨਾਂ ਨੇ 125 ਦਿਨ ਕਰ ਦਿੱਤਾ। ਜਦ ਕਿ ਮੈਂ ਸਮਝਦਾ ਕਿ ਕਿਸੇ ਸਟੇਟ 40%, ਕਿਸੇ 50% ਹੀ ਇਹ ਸਕੀਮ ਹਾਲੇ ਤੇ ਲਾਗੂ ਸੀ। ਪਹਿਲਾਂ ਐਫੀਸ਼ੀਐਂਟਲੀ ਆਪਾਂ ਇਹਨੂੰ 90-95 ਦਿਨ ਤੇ ਲਿਆ ਕੇ 125 ਦਿਨ ਕਰ ਦਿੰਦੇ। ਇਹ ਸਿਰਫ ਅਟਰੈਕਟ ਕਰਨ ਲਈ ਕਿ ਅਸੀਂ 125 ਦਿਨ ਕਰ ਦਿੰਦੇ ਹਾਂ। ਲੇਕਿਨ ਕੀ 50% ਤੋਂ ਉੱਪਰ ਕਿਤੇ ਇਹ ਸਕੀਮ ਬੈਨੀਫਿਟ ਲੈ ਰਹੀ ਸਟੇਟਾਂ? ਨਹੀਂ ਲੈ ਰਹੀਆਂ। ਉਹਦੇ ਕਾਰਨ ਇੱਕ ਨਹੀਂ, ਅਨੇਕ ਹੋਣਗੇ। ਔਰ ਇਹ ਜਿਹੜੀ ਸਕੀਮ ਜਦੋਂ ਬਣਾਈ ਗਈ, ਉਹ ਇਸ ਕਰਕੇ ਸੋਚ ਕੇ ਬਣਾਈ ਗਈ ਸੀ ਕਿ ਪਿੰਡਾਂ ਦੇ ਵਿੱਚ ਇੱਕ ਤੇ ਲੋਕਾਂ ਨੂੰ ਪੂਰਾ ਕੰਮ ਨਹੀਂ ਮਿਲਦਾ ਔਰ ਉਹਨਾਂ ਦਾ ਰੁਜ਼ਗਾਰ ਨਹੀਂ ਮਿਲ ਪਾਉਂਦਾ, ਜਿਹਦੀ ਵਜ੍ਹਾ ਨਾਲ ਲੋਕ ਮਾਈਗ੍ਰੇਟ ਕਰਕੇ ਸ਼ਹਿਰਾਂ 'ਚ ਜਾਂਦੇ ਆ। ਇੱਕ ਤੇ ਕੋਈ ਘਰ ਨਹੀਂ, ਕੋਈ ਘਾਟ ਨਹੀਂ, ਉੱਥੇ ਜਾ ਕੇ ਕੰਮ ਕਰਨਾ। ਫਿਰ ਦੂਜੀ ਕੰਜੈਸ਼ਨ ਜਿਹੜੀ ਸੀ ਸ਼ਹਿਰਾਂ 'ਚ ਨਾ ਹੋਵੇ, ਉਹਨਾਂ ਨੂੰ ਆਪਣੇ ਡੋਰ ਸਟੈਪ ਤੇ ਕੋਈ ਨਾ ਕੋਈ ਜੌਬ ਮਿਲੇ ਤਾਂ ਕਿ ਉਹ ਆਪਣਾ ਜ਼ਿੰਦਗੀ ਇੱਜ਼ਤ ਨਾਲ ਬਤੀਤ ਕਰ ਸਕਣ। ਇਹ ਭਾਰਤ ਸਰਕਾਰ ਉਸ ਵੇਲੇ ਦੀ ਕਾਂਗਰਸ ਦੀ ਯੂਪੀਏ ਗਵਰਨਮੈਂਟ ਨੇ ਇਹ ਸਕੀਮ ਲਿਆਂਦੀ। ਤੇ ਇਹਦੇ ਹੁਣ ਫਾਈਨੈਂਸ਼ੀਅਲ ਇੰਪੈਕਟਸ, ਜਿਹੜੀ ਨਵੀਂ ਜੀ ਰਾਮ ਜੀ ਆਈ ਆ, ਸਟੇਟਸ ਦੇ ਕੋਲ ਅਗਰ ਦੇਖਿਆ ਜਾਵੇ ਤਾਂ ਹਰ ਕਰੀਬ ਕਰੀਬ ਅੱਧੇ ਨਾਲੋਂ ਵੱਧ ਸਟੇਟਸ ਅੱਜ ਫਾਈਨੈਂਸ਼ੀਅਲ ਹਾਲਾਤ ਉਹਨਾਂ ਦੇ ਠੀਕ ਨਹੀਂ। ਔਰ ਇਹ ਸਕੀਮ ਖਤਮ ਕਰਨ ਦੇ ਲਈ, ਇਹ ਸਕੀਮ ਖਤਮ ਕਰਨ ਲਈ ਇਹ ਮੇਰੇ ਖਿਆਲ ਨਾਲ ਚਾਲੂ ਕੀਤਾ ਗਿਆ ਔਰ ਭਾਰਤ ਸਰਕਾਰ ਇਸ ਨੂੰ ਅੱਗੇ ਨਹੀਂ ਲਿਜਾਣਾ ਚਾਹੁੰਦੀ। ਔਰ ਮੈਂ ਸਮਝਦਾ ਗਰੀਬ ਜਨਤਾ ਦੀ ਰੋਜ਼ਗਾਰੀ ਤੇ ਇਹ ਡਾਕਾ ਮਾਰਨ ਵਾਲੀ ਗੱਲ ਆ, ਜਿਹਦੀ ਭਾਰਤ ਸਰਕਾਰ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ, ਹਰ ਲੈਵਲ ਤੇ ਕਰ ਰਹੇ ਹਾਂ। ਫਿਲਹਾਲ ਡਿਸਟ੍ਰਿਕਟ ਲੈਵਲ ਤੇ ਆ, ਫਿਰ ਅਸੀਂ ਇਹਨੂੰ ਆਪਣੇ ਕਨਸਟੀਚੁਐਂਸੀ ਵਾਈਜ਼ ਮੁਹੱਲੇ ਤੇ ਪਿੰਡਾਂ ਦੇ ਵਿੱਚ ਇਸ ਦਾ ਦੱਸਾਂਗੇ ਕਿ ਵੀ ਇੰਪੈਕਟ ਮਾੜਾ ਕੀ ਕੀ ਹੋਣ ਜਾ ਰਿਹਾ। ਹੁਣ ਇਹਦੇ 'ਚ ਅਗਰ ਵੇਖਿਆ ਜਾਵੇ ਤੇ ਸਟੇਟ ਦੇ ਉੱਤੇ ਜਿੱਥੇ ਲੋ ਬਰਡਨ ਹੋਣਾ ਸੀ 10% ਦਾ, 40%, 40-60 ਦੀ ਰੇਸ਼ੋ 'ਚ ਕਿਹੜੀ ਸਟੇਟ ਹੈ ਵੀ ਜਿਹੜੀ ਅਫੋਰਡ ਕਰ ਸਕਦੀ ਆ? ਹਾਂਜੀ, ਇਸੇ ਤਰ੍ਹਾਂ ਫੈਡਰਲ ਸਟਰਕਚਰ ਦੀ ਗੱਲ ਕਰੀਏ ਤੇ ਸਾਡੀ ਆਟੋਨਮੀ ਸੀ ਸਟੇਟ ਦੀ, ਉਹ ਹੁਣ ਸੈਂਟਰਲ ਸਪਾਂਸਰਡ ਸਕੀਮ ਆ। ਪਹਿਲਾਂ ਪ੍ਰੋਜੈਕਟ ਤੁਸੀਂ ਸੈਂਟਰਲ ਸਰਕਾਰ ਤੋਂ ਪਾਸ ਕਰਾਓਗੇ, ਜੋ ਪਾਸ ਕਰਨਗੇ ਫਿਰ ਉਹਦੇ ਹਿਸਾਬ ਨਾਲ ਇਹ ਸਕੀਮ ਲਾਗੂ ਹੋਏਗੀ। ਤੇ ਮੇਰੇ ਖਿਆਲ ਨਾਲ ਇਹ ਫਾਈਲਾਂ 'ਚ ਹੀ ਰੁਲ ਜਾਣਾ ਕੰਮ। ਸੋ ਉਹਦੇ ਬਾਅਦ ਅਗਰ ਵਰਕਰ ਦੀ ਗੱਲ ਕਰੀਏ ਤੇ ਈਜ਼ੀ ਐਕਸੈਸ ਸੀ ਉਹ ਕਿ ਜਦੋਂ ਮਰਜ਼ੀ ਜਾ ਕੇ, ਔਰ ਇਹਦੇ ਇਲਾਵਾ ਇਹਦੇ ਵਿੱਚ ਹਾਜ਼ਰੀ ਜਿਹੜੀ ਹੈ ਬਾਇਓਮੈਟ੍ਰਿਕਸ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸਾਰੀ। ਗੱਲ ਆ ਕਿ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਦੇ ਨਾਗਰਿਕਾਂ ਨਾਲ ਜਿੱਥੇ ਵੀ ਦੁਨੀਆ ਦੇ ਵਿੱਚ ਕੋਈ ਧੱਕਾ ਹੋ ਰਿਹਾ, ਉਸ ਕੇਸ ਨੂੰ ਟੇਕ ਅਪ ਕਰਨਾ। ਔਰ ਪਿਛਲੇ ਦਿਨੀਂ ਪਿਊਟਨ ਸਾਹਿਬ ਭਾਰਤ ਯਾਤਰਾ ਤੇ ਸੀ। ਇਹ ਸਾਰੀਆਂ ਗੱਲਾਂ ਮੇਰੇ ਖਿਆਲ ਨਾਲ ਸਾਡੀ ਐਕਸਟਰਨਲ ਅਫੇਅਰ ਮਿਨਿਸਟਰੀ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਜੇ ਕੀਤੀਆਂ ਤਾਂ ਉਹ ਸਪੀਡ ਲਿਆਉਣ, ਛੇਤੀ ਦੇਣੀ ਸਾਡੇ ਬੰਦੇ ਵਾਪਸ ਹੋਣ, ਔਰ ਜੇ ਨਹੀਂ ਕੀਤੀ ਤਾਂ ਕਾਈਂਡਲੀ ਟੇਕ ਅਪ ਕਰ। ਇਹ ਭਾਰਤ ਸਰਕਾਰ ਲੈਵਲ ਦੇ ਉੱਤੇ ਟੇਕ ਅਪ ਕਰਨ ਵਾਲਾ, ਔਰ ਇਸ ਦੇ ਲਈ ਐਮਪੀ ਸਾਹਿਬਾਨ ਜਿਹਨੂੰ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ ਨੂੰ ਇਹ ਆਵਾਜ਼ ਚੁੱਕਣੀ ਚਾਹੀਦੀ। ਤੇ ਜਿੱਥੇ ਤਾਈਂ ਹਾਅ ਦਾ ਨਾਅਰਾ ਮਾਰਨ ਦੀ ਗੱਲ ਆ, ਤੇ ਉਹ ਤੇ ਦੇਖੋ ਲੋਕਲ ਬੰਦੇ ਵੀ ਉਹਨਾਂ ਕੋਲ ਜਾ ਕੇ ਆਏ ਆ, ਲੇਕਿਨ ਉਹ ਕੰਮ ਜਿਹੜਾ ਆ ਐਮਪੀ ਔਰ ਸੈਂਟਰ ਗਵਰਨਮੈਂਟ ਦਾ, ਉਹਨਾਂ ਨੂੰ ਕਰਨਾ ਚਾਹੀਦਾ।
ਰਾਣਾ ਗੁਰਜੀਤ ਸਿੰਘ ਜੀ, ਐਕਸ ਮਿਨਿਸਟਰ ਪੰਜਾਬ ਸਰਕਾਰ ਅਤੇ ਪੰਜਾਬ ਦੇ ਲੋਕਾਂ ਦੇ ਬਹੁਤ ਹੀ ਹਰਮਨ ਪਿਆਰੇ, ਅੱਜ ਸਾਡੇ ਦਰਮਿਆਨ ਸਾਨੂੰ ਮੌਕਾ ਨਸੀਬ ਹੋਇਆ ਕਿ ਮੋਗਾ ਵਿਖੇ ਆ ਕੇ ਇਹਨਾਂ ਨੇ ਸਾਡੇ ਜ਼ਿਲ੍ਹਾ ਹੈੱਡਕੁਆਟਰ ਤੇ ਅੱਜ ਮਨਰੇਗਾ ਨੂੰ ਕਾਇਮ ਰੱਖਣ ਲਈ ਪ੍ਰੈਸ ਕਾਨਫਰੰਸ ਕਰਕੇ ਜੋ ਨਵੀਂ ਸਰਕਾਰ ਨੇ ਉਹ 'ਚ ਨਵੀਂ ਨੀਤੀ ਲਿਆ ਕੇ ਉਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਸਾਰੀ ਉਹਦੀ ਜਾਣਕਾਰੀ ਦਿੱਤੀ ਹੈ। ਐਂਡ ਸਾਰੀ ਕਾਂਗਰਸ ਪਾਰਟੀ ਜੋ ਦਿਸ਼ਾ ਨਿਰਦੇਸ਼ ਪਾਰਟੀ ਦਊਗੀ, ਉਹਦੇ ਮੁਤਾਬਕ ਸਾਰੇ ਅਸੀਂ ਉਸ ਤੇ ਪਹਿਰਾ ਦੇਵਾਂਗੇ ਅਤੇ ਮਨਰੇਗਾ ਨੂੰ ਬਚਾਉਣ ਲਈ ਅਸੀਂ ਸਾਰੇ ਕੰਮ ਕਰਾਂਗੇ। ਸੋ ਰਾਣਾ ਜੀ ਦਾ ਇੱਥੇ ਆਉਣ ਤੇ ਮੋਗਾ ਹਲਕਾ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ।